ਜੀ, ਆਪਣਾ ਨਾਮ ਦੱਸੋ ਜੀ।
ਰਿਸ਼ਪਾਲ ਕੌਰ ਜੀ।
ਕਿੱਥੋਂ ਰਹਿਣ ਵਾਲੇ?
ਭਾਰਤ ਨਗਰ ਦੀ।
ਪਤਾ ਹੀ ਇੱਕ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਫਾਇਰ ਕਰਦੇ ਹੋਏ ਨਜ਼ਰ ਆ ਰਹੇ ਹੋ, ਕੀ ਮਾਮਲਾ ਸਾਰਾ ਇਹ?
ਭਾਜੀ, ਬੇਟੇ ਦੀ ਸ਼ਾਦੀ ਸੀਗੀ ਭਤੀਜੇ ਦੀ, ਤੇ ਇਸ ਕਰਕੇ ਅਸੀਂ ਖੁਸ਼ੀ ਦਾ ਮੌਕਾ ਸੀ, ਭਾਵੁਕ ਹੋ ਕੇ ਤੇ ਮੇਰੇ ਕੋਲ ਕੀਤਾ ਗਿਆ।
ਜੀ। ਹੂੰ। ਜੀ। ਕਦੋਂ ਦੀ?
ਇਹ ਕਿੰਨੀ ਦੇਰ ਪਹਿਲੇ ਦੀ ਹੈ?
ਕਿੱਥੋਂ ਦੀ ਵੀਡੀਓ, ਕਦੋਂ ਦੀ ਹੈ ਜੀ?
ਕਿੰਨੀ ਦੇਰ ਪਹਿਲੇ ਦੀ ਹੈ?
ਪੰਦਰਾਂ ਸੋਲਾਂ ਦੀ ਵੀਡੀਓ ਜੀ।
ਪੂਰਾ ਦੱਸੋ। ਦੋ ਹਜ਼ਾਰ
ਦੋ ਹਜ਼ਾਰ ਪੰਦਰਾਂ ਸੋਲਾਂ 'ਚ ਸ਼ਾਦੀ ਹੋਈ ਸੀ।
ਕਿਹੜੇ ਏਰੀਏ ਦੀ?
ਕਿਹੜੀ ਜਗ੍ਹਾ ਦੀ?
ਤਰਨ ਤਾਰਨ ਮੁਰਾਦਪੁਰੇ ਦੀ।
ਅਤੇ ਲੱਗ ਅ, ਲੱਗਦਾ ਨਹੀਂ ਕਿ ਇਹ ਇਸ ਤਰ੍ਹਾਂ ਦੀ ਵੀਡੀਓ, ਇਸ ਤਰ੍ਹਾਂ ਗੋਲੀ ਚਲਾਣੀ ਕਿੰਨੀ ਕੁ ਜਾਇਜ਼ ਸਮਝਦੇ ਤੁਸੀਂ? ਲੱਗਦਾ ਨਹੀਂ ਕਿ ਕੋਈ ਅ- ਅ- ਉੱਥੇ ਹਾਦਸਾ ਵਰਤ ਜਾਂਦਾ, ਕੋਈ ਘਟਨਾ ਵਾਪਰ ਜਾਂਦੀ, ਉਹਦਾ ਜ਼ਿੰਮੇਵਾਰ ਕੌਣ ਸੀ?
ਨਹੀਂ ਜੀ, ਮੈਂ ਐਸਾ ਗਲਤ ਕੰਮ ਨਹੀਂ, ਕੋਈ ਵੀ ਗਲਤੀ ਕਰਕੇ ਨਹੀਂ ਚਲਾਈ ਗਈ, ਸੋਚ ਸਮਝ ਕੇ ਉਹ ਜਿਹੜੀ ਕਿ ਇਹ ਫੈਰ ਵੇਖ ਕੇ ਡਰਦੀ ਡਰਦੀ ਨੇ ਵੈਸੇ ਤਾਂ ਕੀਤੇ ਸੀ, ਕਿਉਂਕਿ ਮੇਰੇ ਜਿੱਦਾਂ ਮੇਰੇ ਕੋਲ ਚੀਜ਼ ਸੀ ਤੇ ਮੁੰਡਾ ਜਿਹੜਾ ਆਂਦਾ ਸੀ ਵੀ ਖੁਸ਼ੀ ਦਾ ਮੌਕਾ ਭੂਆ ਜੀ।
ਪਰ ਡ- ਡ-
ਮਾਤਾ ਜੀ, ਇੰਨੀ ਪੁਰਾਣੀ ਵੀਡੀਓ ਅੱਜ ਹੀ ਹੁਣ ਕਿਉਂ ਵਾਇਰਲ ਹੋ ਰਹੀ ਹੈ?
ਹੁਣ ਕਿਉਂ ਵਾਇਰਲ ਹੋਈ ਹੈ?
ਉਹ ਥੋੜ੍ਹਾ ਜਿਹਾ ਮੈਂ ਇਲੈਕਸ਼ਨ ਦੋ ਵਾਰੀ ਲੜੀ ਸੀਗੀ ਤੇ ਇਸ ਕਰਕੇ ਕੋਈ ਸਿਆਸੀ ਵੀ ਹੋ ਸਕਦੀ ਰੰਜਿਸ਼, ਤੇ ਦੂਸਰੀ ਝਗੜਾ ਜਿਹੜਾ ਕਿਰਾਏਦਾਰਾਂ ਨੇ ਕੀਤਾ ਵਾ।
ਜੀ। ਹੂੰ।
ਕਿਰਾਏਦਾਰਾਂ ਨੇ ਕੀ ਝਗੜਾ ਤੁਹਾਡਾ?
ਉਹ ਆਪਸ ਵਿੱਚ ਝਗੜਾ ਕਰਦੇ ਸੀ ਕਿਰਾਏਦਾਰ, ਦੋ ਇੱਥੇ ਗਿਆਰਾਂ ਕਿਰਾਏਦਾਰ ਆ ਤੇ ਦੋ ਆਪਸ ਵਿੱਚ ਲੜੇ ਆ।
ਜੀ।
ਹੂੰ।
ਤੇ ਉਹਨਾਂ ਨੇ ਉਹ ਲੇਡੀਜ਼ ਵੱਲੋਂ, ਜਿਹੜੀ ਪੰਜਾਬੀ ਲੇਡੀਜ਼ ਹੈ, ਭਈਏ ਤੇ ਕੁਛ ਕਹਿੰਦੇ ਨਹੀਂ, ਭਈਆਂ ਨੇ ਤੇ ਉਹ ਗੱਲ ਚਾਰ ਮਤਲਬ ਕਿ ਕਰ ਵੀ ਲਈਆਂ ਤੇ ਚੁੱਪ ਕਰਕੇ ਬਹਿ ਗਏ। ਉੱਥੇ ਥਾਣੇ ਤੱਕ ਵੀ ਗਿਆ ਦੋ ਵਾਰੀ ਆਂਦੇ ਤੇ ਉਹ ਮੁੜ ਆਇਆ ਫਿਰ ਭਈ ਮੈਨੂੰ ਕੀ ਕਹਿਣਗੇ ਜਾਂ ਮੈਂ ਇਸ ਤਰ੍ਹਾਂ।
ਜੀ।
ਅੱਛਾ, ਤੁਹਾਡੇ ਕਹਿਣ ਦਾ ਕੀ ਮਤਲਬ ਹੈਗਾ ਕਿ ਕਬਜ਼ੇ ਕਬਜ਼ਾ ਮਾਰਨ ਨੂੰ ਲੈ ਕੇ ਇਹ ਵੀਡੀਓ ਬਣਾਈ ਗਈ?
ਹਾਂਜੀ ਹਾਂਜੀ, ਉਹ ਇਸੇ ਤਰ੍ਹਾਂ ਕਿਉਂਕਿ ਪੰਜਾਬੀ ਆ ਉਹ, ਉਹਦਾ ਥਾਈਂ ਥਾਈਂ ਰਿਕਾਰਡ ਜਿੱਥੇ ਵੀ ਰਹਿ ਕੇ ਆਈ ਹੈ ਨਾ, ਅਠਾਸੀ ਫੁੱਟ ਰੋਡ ਤੇ ਕੁੰਡਿਆਂ ਵਾਲੇ ਖੂਹ ਤੇ, ਹੁਣ ਦੱਸਦੇ ਆ ਲੋਕ ਆਣ ਕੇ ਵੀ
ਕਾਹਦਾ ਤੁਹਾਡੇ ਪਰਚਾ ਵੀ ਹੋਇਆ?
ਹੂੰ।
ਇਹਨਾਂ ਨੇ ਇੱਦਾਂ ਇੱਦਾਂ ਕੀਤਾ ਤੇ ਪੈਸੇ ਲੈ ਕੇ ਨਿਕਲੇ ਆ ਉੱਥੋਂ।
ਹੂੰ।
ਤੇ ਇਸੇ ਤਰ੍ਹਾਂ ਬਾਰਾਂ ਤੇਰਾਂ ਲੱਖ ਰੁਪਏ ਦੀ, ਪਹਿਲੋਂ ਬਾਰਾਂ ਦੀ, ਫਿਰ ਤੇਰਾਂ ਦੀ, ਉਹਨੇ ਕਿਹਾ ਜੀ ਇਹਨਾਂ ਦੀਆਂ ਜ਼ਮਾਨਤਾਂ ਨਹੀਂ ਹੋਣੀਆਂ, ਇਹਨਾਂ ਦਾ ਛੇ ਸਾਲ ਕੇਸ ਚੱਲਣਾ ਵਾ ਤੇ ਇੰਨੇ ਕੁ ਪੈਸੇ ਮੈਨੂੰ ਦੇ ਦੇਣ।
ਡਿਮਾਂਡ ਕਰਦੇ ਪਏ ਤੁਹਾਡੇ ਕੋਲ ਤੇਰਾਂ ਲੱਖ?
ਡਿਮਾਂਡ ਕਰਦੇ ਪਏ ਆ।
ਹੂੰ ਹੂੰ। ਅੱਛਾ, ਹੁਣ ਮੰਗ ਕੀ ਕਰਦੇ ਹੋ?
ਕੱਲ ਲੌਂਗਾਂ ਵਾਲੀ ਮਾਤਾ ਦੇ ਬਹਿ ਕੇ ਉਹਨੇ।
ਇੱਕ ਮਿੰਟ। ਹਾਂਜੀ। ਮੰਗ ਕੀ ਕਰਦੇ ਹੋ?
ਕੀ ਚਾਹੁੰਦੇ ਹੋ ਤੁਸੀਂ?
ਮੇਰੇ ਨਾਲ ਇਨਸਾਫ ਕੀਤਾ ਜਾਵੇ।
ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਤੁਸੀਂ?
ਵੇਖੋ ਜੀ, ਜੋ ਵੀ ਆ ਜਿਹੜੀ ਕੋਈ ਐਫ ਆਈ ਆਰ ਦਰਜ ਹੋਈ ਆ ਉਹਦੀ ਵੀ, ਉਹਦੇ ਬਾਰੇ ਵੀ।
ਹੂੰ। ਅੱਛਾ, ਤੁਹਾਨੂੰ ਇਹਦੇ ਬਾਰੇ ਪਤਾ ਨਹੀਂ ਸੀ ਕਿ ਪ੍ਰਸ਼ਾਸਨ ਨੇ ਕਿਹਾ ਹੋਇਆ ਕਿ ਗੋਲੀ ਇਸ ਤਰ੍ਹਾਂ ਵਿਆਹ ਸ਼ਾਦੀ 'ਚ ਨਹੀਂ ਚਲਾਉਣੀ ਚਾਹੀਦੀ?
ਉਦੋਂ ਨਹੀਂ ਸੀ ਕਿਹਾ, ਇਹ ਪੰਦਰਾਂ ਸੋਲਾਂ ਦੇ ਵਿੱਚ ਨਹੀਂ ਸੀ ਕੋਈ ਵੀ ਐਸਾ ਹੈਗਾ, ਖੁਸ਼ੀ ਦਾ ਮੌਕਾ ਹੀ ਸਾਰੇ ਹੀ ਕਰਦੇ ਸੀ।
ਜੀ।
ਹੂੰ।
ਮੈਂ ਨਹੀਂ, ਸਾਰਿਆਂ ਵਿਆਹਾਂ ਦੇ ਵਿੱਚ ਲੋਕ ਖੁਸ਼ੀ ਕਰਦੇ ਸੀਗੇ, ਜਿਹਦੇ ਕੋਲ ਅਵਲ ਤੇ ਸਾਰਿਆਂ ਕੋਲ ਹਥਿਆਰ ਹੀ ਨਹੀਂ ਹੁੰਦੇ।
ਕੀ ਆਪਦਾ ਵੀਡੀਓ ਜਿਹੜਾ ਵਾਇਰਲ ਹੋਈ ਹੈ, ਰੰਜਿਸ਼ ਦੇ ਤਹਿਤ ਹੋਈ ਤੁਹਾਡੀ?
ਹਾਂਜੀ, ਕਿਸੇ ਨੇ ਰੰਜਿਸ਼ ਦੇ ਤਹਿਤ ਹੀ ਕੀਤੀ ਆ ਇਹ, ਉਸ ਤਰ੍ਹਾਂ ਤੇ ਵੇਖੋ ਜੀ ਕੋਈ ਨਹੀਂ ਕਰਦਾ।
ਅੱਛਾ ਮਾਤਾ ਜੀ, ਕਾਰਨ ਕੀ ਹੈ ਪਿਸਤੌਲ ਰੱਖਣੀ ਤੁਹਾਨੂੰ ਕਿਉਂ ਜ਼ਰੂਰੀ ਹੈ?
ਬੇਟਾ ਮੇਰਾ ਬਾਹਰ ਆ
ਹੂੰ।
ਅਤੇ ਬੇਟੀ ਅਤੇ ਮੈਂ ਰਹਿੰਦੇ ਹਾਂ।
ਹੂੰ।
ਵੇਖੋ ਜੀ, ਲੇਡੀਜ਼ ਇਕੱਲੇ ਹੋਣਗੇ ਤਾਂ ਉਹਨਾਂ ਨੂੰ ਕੋਈ ਨਾ ਕੋਈ ਤਾਂ ਆਪਣੀ ਸੇਫਟੀ ਜਿਹੜੀ ਰੱਖਣੀ ਪਏਗੀ।
ਅੱਛਾ, ਟ੍ਰੇਨਿੰਗ ਤੁਸੀਂ ਕਿੱਥੇ ਲਿੱਤੀ ਹੈ? ਬੜੀ ਫਾਸਟ ਤੁਸੀਂ ਇੱਥੇ ਗੋਲੀਆਂ ਚਲਾਈਆਂ, ਟ੍ਰੇਨਿੰਗ ਕਿੱਥੇ ਲਿੱਤੀ?
ਨਹੀਂ ਜੀ, ਕੋਈ ਫਾਸਟ ਨਹੀਂ, ਉਹ ਤੇ ਹੱਥ 'ਚ ਇੰਝ ਕਰਕੇ ਫੜਿਆ ਮੈਂ, ਇਸ ਕਰਕੇ ਠਾਹ ਹੀ ਨਹੀਂ ਕੀਤਾ ਕਿ ਇਹਦੇ ਵਿੱਚ ਗੋਲੀ ਆ, ਡਰਦੀ ਨੇ।
ਹੂੰ, ਠੀਕ।
ਆਪਣਾ ਨਾਮ ਦੱਸ ਕੇ ਪਹਿਲਾਂ ਤਾਂ।
ਰਾਜ ਕੁਮਾਰ ਜੁੱਡੋ।
ਜੀ ਭਾਜੀ, ਇੱਕ ਵੀਡੀਓ ਜਿਹੜੀ ਮਾਤਾ ਜੀ ਦੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਫਾਇਰ ਕਰਦੇ ਹੋਏ ਨਜ਼ਰ ਆ ਰਹੇ ਨੇ, ਕੀ ਲੱਗਦੇ ਨੇ ਤੁਹਾਡੇ ਤੇ ਕੀ ਵਾ- ਮਾਮਲਾ ਸਾਰਾ?
ਦੇਖੋ ਜੀ, ਜਿਹੜਾ ਮਾਤਾ ਜੀ ਜਿਵੇਂ ਦੱਸ ਰਹੇ ਨੇ ਕਿ ਪੰਦਰਾਂ ਸੋਲਾਂ ਚ ਉਹਨਾਂ ਦੇ ਘਰ ਫੰਕਸ਼ਨ ਸੀਗਾ ਵਿਆਹ 'ਚ, ਤੇ ਭਾਵੁਕ ਹੋ ਕੇ ਉਹਨਾਂ ਨੇ ਉਹ ਫਾਇਰ ਕੀਤੇ ਨੇ।
ਜੀ।
ਔਰ ਉਹ ਵੇਖ ਕੇ ਕਹਿੰਦੇ ਮੈਂ ਵੇਖ ਚ ਆ ਕੇ ਖੁੱਲੀ ਜਗ੍ਹਾ ਤੇ ਖਲੋ ਕੇ ਉਹ ਫਾਇਰ ਉੱਪਰ ਨੂੰ ਕਰਕੇ ਕੀਤੇ ਸੀਗੇ, ਔਰ ਮੈਂ ਡਰਦੀ ਮਾਰੀ ਸਾਰੇ ਇਸ ਕਰਕੇ ਕੀਤੇ ਕਿ ਕੋਈ ਵਿੱਚ ਰਹਿ ਜਾਏਗਾ ਤੇ ਕਿਤੇ ਲੱਗ ਨਾ ਜਾਏ, ਇਸ ਕਰਕੇ ਮੈਂ ਸਾਰੀ ਪਿਸਟਲ ਖਾਲੀ ਕਰ ਦਿੱਤੀ ਜੋ ਔਰ ਇਹ ਜਿਹੜੀ ਦੋ ਹਜ਼ਾਰ ਪੰਦਰਾਂ ਸੋਲਾਂ ਦੀ ਹੁਣ ਵਾਇਰਲ ਕਰਨ ਦਾ ਮਤਲਬ ਹੈ ਕਿ ਇਹਨਾਂ ਦੀ ਰਾਜਨੀਤਿਕ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਮਾਤਾ ਜੀ ਦੀ ਛਵੀ ਖਰਾਬ ਕੀਤੀ ਜਾਵੇ, ਔਰ ਉਹਨਾਂ ਨੂੰ ਬਲੈਕਮੇਲ ਕਰਕੇ, ਜਿਵੇਂ ਕਿ ਦੱਸ ਰਹੇ ਨੇ ਕਿ ਉਹਨਾਂ ਕੋਲ ਪੈਸੇ ਵੀ ਮੰਗੇ ਜਾ ਰਹੇ ਨੇ।
ਜੀ। ਪਰ ਇਹ ਦੋ ਹਜ਼ਾਰ ਜੀ। ਕਿਹੜੇ ਬੰਦੇ ਨੇ ਉਹ ਜਿਹੜੇ ਬੁਲਾਏ?
ਇਹਨਾਂ ਦੇ ਕਿਰਾਏਦਾਰ ਹੀ ਨੇ ਜੀ ਕੋਈ ਲੜੇ, ਤੇ ਕਹਿੰਦੇ ਆਪਸ 'ਚ ਦੋ ਕਿਰਾਏਦਾਰ ਆਪਸ 'ਚ ਲੜੇ ਸੀਗੇ, ਤੇ ਉਹ ਲੜਾਈ ਜਿਹੜੀ ਹੋਈ ਏ, ਲੜਾਈ ਜਦੋਂ ਹੁਣ ਇਹਨਾਂ ਨੇ ਕਿਰਾਏਦਾਰ ਰੱਖੇ ਨੇ, ਹੁਣ ਮਾਂ ਬੇਟੀ ਇਕੱਲੇ ਰਹਿੰਦੇ ਨੇ, ਬੇਟਾ ਇਹਨਾਂ ਦਾ ਆਸਟ੍ਰੇਲੀਆ ਸੈਟਲ ਹੈ, ਔਰ ਅ, ਇਕੱਲੇ ਰਹਿਣ ਕਰਕੇ, ਪ੍ਰੋਪਰਟੀ ਹੋਣ ਕਰਕੇ ਇਹਨਾਂ ਨੇ ਉਹ ਹਥਿਆਰ, ਲਾਇਸੈਂਸੀ ਹਥਿਆਰ ਰੱਖੇ ਸੀਗੇ।
ਹੂੰ। ਜੀ।
ਔਰ ਸਾਰੇ ਮਹੱਲੇ ਵਾਲੇ ਵੀ ਗਵਾਹੀ ਦੇਣ ਨੂੰ ਤਿਆਰ ਨੇ ਕਿ ਮਾਤਾ ਜੀ ਦਾ ਜਿਹੜਾ ਅ, ਬਹੁਤ ਵਧੀਆ ਕਿਰਦਾਰ ਹੈ, ਮਹੱਲੇ ਦੇ ਸਾਰੇ ਲੋਕਾਂ ਦੇ ਦੁੱਖ ਸੁੱਖ 'ਚ ਉਹਨਾਂ ਦੇ ਕੰਮ ਆਉਂਦੇ ਨੇ। ਸਾਰਾ ਮਹੱਲਾ ਜਿਵੇਂ ਤੁਹਾਡੇ ਸਾਹਮਣੇ ਖਲੋ ਕੇ ਬਿਆਨ ਦੇ ਰਿਹਾ, ਕਹਿ ਰਿਹਾ ਕਿ ਮਾਤਾ ਜੀ ਬਹੁਤ ਵਧੀਆ ਨੇ। ਦੋ ਇਲੈਕਸ਼ਨ ਪਹਿਲਾਂ ਲੜੇ ਨੇ, ਤੀਜੀ ਐਤਕੀ ਫਿਰ ਇਲੈਕਸ਼ਨ ਲੜਨ ਦਾ ਉਹਨਾਂ ਦਾ ਮਨ ਹੈ, ਤੇ ਇਲੈਕਸ਼ਨ ਹੋਣ ਕਰਕੇ ਹੋ ਸਕਦਾ ਪਿੱਛੇ ਕੋਈ ਬੰਦਾ ਸਾਜ਼ਿਸ਼ ਕਰਤਾ ਜਿਹੜਾ ਇਹਨਾਂ ਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕਰਕੇ ਇਹ ਚੀਜ਼ਾਂ ਵਾਇਰਲ ਕਰ ਰਿਹਾ।
ਜੀ।
ਔਰ ਜਿਵੇਂ ਕਿ ਇਹ ਕਹਿੰਦੇ ਨੇ ਮੈਨੂੰ ਬਲੈਕਮੇਲ ਕਰਕੇ ਮੇਰੇ ਕੋਲ ਬਾਰਾਂ ਤੇਰਾਂ ਲੱਖ ਰੁਪਏ ਦੀ ਡਿਮਾਂਡ ਵੀ ਕੀਤੀ ਜਾ ਰਹੀ ਹੈ। ਸਾਨੂੰ ਪ੍ਰਸ਼ਾਸਨ ਤੇ ਪੂਰੀ ਤਰ੍ਹਾਂ ਭਰੋਸਾ ਹੈ ਕਿ ਪ੍ਰਸ਼ਾਸਨ ਇਸ ਚੀਜ਼ ਨੂੰ ਚੰਗੀ ਤਰ੍ਹਾਂ ਦੇਖ ਕੇ ਇਨਸਾਫ ਕਰੇ, ਔਰ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਦੂਜਿਆਂ ਨਾਲ ਇਹ ਕੰਮ ਨਾ ਕਰਨ।